ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਾਂਸਦ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਦੇ ਪਰਿਵਾਰ ਦੇ ਵੱਲੋਂ rakhar puneya ਮੌਕੇ baba bakala ਵਿਖੇ ਵੱਡਾ Panthak ਇਕੱਠ ਰੱਖਿਆ ਗਿਆ, ਜਿਸ ਨੂੰ ਲੈ ਕੇ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲਾਮਬੰਦੀ ਕੀਤੀ ਜਾ ਰਹੀ ਹੈ। ਤੇ ਇਸੇ ਦੇ ਤਹਿਤ ਵਿਧਾਨ ਸਭਾ ਹਲਕਾ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਸੰਗਤਾਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਤੇ ਕਪੂਰਥਲਾ ਹਲਕੇ ਦੇ ਪਿੰਡ ਬਲੇਰ ਖਾਨਪੁਰ ਦੇ ਗੁਰਦੁਆਰਾ ਟਾਹਲੀ ਸਾਹਿਬ ਅਤੇ ਸੁਲਤਾਨਪੁਰ ਲੋਧੀ ਹਲਕੇ ਦੇ ਰੇਲ ਕੋਚ ਫੈਕਟਰੀ ਦੇ ਨੇੜੇ ਗੁਰਦੁਆਰਾ ਗੁਰੂ ਨਾਨਕਪੁਰਾ ਡੁੱਡੀਆਵਾਲ ਸਾਹਿਬ ਵਿਖੇ ਇੱਕ ਮੀਟਿੰਗ ਕੀਤੀ ਗਈ ਤੇ ਇੱਥੇ ਮੀਟਿੰਗ ਦੌਰਾਨ ਸੰਗਤਾਂ ਨੂੰ ਵੱਡੀ ਗਿਣਤੀ ਦੇ ਵਿੱਚ rakhar puneya ਦੇ ਮੌਕੇ Panthak ਇਕੱਠ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਤੇ ਇਸੇ ਦੌਰਾਨ ਸੰਗਤਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਬਣ ਰਹੀਆਂ ਵੋਟਾਂ ਵੀ ਵੱਧ ਤੋਂ ਵੱਧ ਬਣਾਉਣ ਦੀ ਅਪੀਲ ਕੀਤੀ ਗਈ ਹੈ ਤੇ ਵੋਟਾਂ ਬਣਾਉਣ ਦੇ ਲਈ ਮੁਹਿੰਮ ਨੂੰ ਸੰਗਤਾਂ ਨੂੰ ਆਪ ਹੱਥੀਂ ਸੰਭਾਲਣ ਦੀ ਅਪੀਲ ਕੀਤੀ ਗਈ ਹੈ ਤੇ ਅਪੀਲ ਇਹ ਵੀ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਸਿੱਖ ਸੰਗਤਾਂ ਦੀਆਂ ਵੋਟਾਂ ਬਣਾਈਆਂ ਜਾਣ।
ਇਹਦਾ ਮੁੱਖ ਏਜੰਡਾ ਜੀ ਜੋ ਸਾਡੇ ਸਿੱਖ ਕੌਮ ਨਾਲ ਬੇਇਨਸਾਫੀਆਂ ਹੋ ਰਹੀਆਂ, ਉਹਦੇ ਖਿਲਾਫ ਜੋ ਇੱਕ Panthak ਇਕੱਤਰਤਾ ਸੱਦੀ ਗਈ ਆ ਉੱਨੀ ਤਰੀਕ ਨੂੰ, ਤੇ ਉਹਦੇ ਵਾਸਤੇ ਅਸੀਂ ਸਾਰੇ ਇਹ ਇਲਾਕੇ ਦੇ ਹਲਕਾ ਕਪੂਰਥਲਾ ਦੀ ਸੰਗਤ ਨਾਲ ਤੇ ਉਹਨਾਂ ਦਾ ਸਹਿਯੋਗ ਵਾਸਤੇ ਅਸੀਂ ਉਹਨਾਂ ਨੂੰ ਅਪੀਲ ਕਰਨ ਵਾਸਤੇ ਆਏ ਸੀ। ਬਾਕੀ ਜੋ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੇ ਵਾਸਤੇ ਜਿਹੜਾ ਸਮਾਂ ਮਿਲਿਆ, ਦੁਬਾਰਾ ਵਧਾਇਆ ਗਿਆ, ਉਹਦੇ 'ਚ ਅਸੀਂ ਸੰਗਤਾਂ ਨੂੰ ਇਹ ਬੇਨਤੀ ਕਰਨ ਵਾਸਤੇ ਆਏ ਸੀ ਕਿ ਤੁਸੀਂ ਆਪੋ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਕੇ ਜਿਹੜੇ ਵੀ ਯੋਗ ਵਿਅਕਤੀ ਉਹ ਵੋਟਾਂ ਬਣਾਉਣ ਦੇ ਯੋਗ ਆ, ਉਹਨਾਂ ਦੀ ਹਰੇਕ ਦੀ ਵੋਟ ਬਣ ਜਾਣੀ ਚਾਹੀਦੀ ਆ, ਉਹ ਆਪਣਾ ਜੋ ਸ਼੍ਰੋਮਣੀ ਕਮੇਟੀ ਆਉਣ ਵਾਲੀ election 'ਚ ਆਪਣਾ ਹਿੱਸਾ ਪਾ ਸਕਣ।
ਆ ਜਿਹੜਾ Panthak ਇਕੱਠ ਰੱਖਿਆ ਗਿਆ, ਉਹਦੇ ਲਈ ਕੀ ਅ, ਸਾਰਾ ਹੈਗਾ?
ਪ੍ਰੋਗਰਾਮ ਇਹ ਹੈ ਕਿ ਸੰਗਤਾਂ ਉੱਥੇ ਵੱਧ ਤੋਂ ਵੱਧ ਸ਼ਮੂਲੀਅਤ ਕਰਨਗੀਆਂ, ਉੱਥੇ ਜਿਹੜੇ ਜੋ ਸਾਡੇ ਕੌਮ ਨਾਲ ਧੱਕੇ ਹੋ ਰਹੇ ਉਹਨਾਂ ਵਾਸਤੇ ਕੋਈ ਗੱਲ ਕੀਤੀ ਜਾਊਗੀ, ਆਉਣ ਵਾਲੇ ਸਮੇਂ ਲਈ ਕੋਈ ਰਣਨੀਤੀ ਬਣਾਈ ਜਾਊਗੀ ਕਿ ਸਾਨੂੰ ਹੁਣ ਅੱਗੇ ਇਹ ਇਕੱਠੇ ਹੋ ਕੇ ਕਿੱਦਾਂ ਅੱਗੇ ਵਧਣਾ।